ਹਾਂਜੀ, punjab ਨੂੰ ਲੈ ਕੇ ਬਹੁਤ ਹੀ ਵੱਡਾ ਮਸਲਾ ਜਿਹੜਾ ਕਿ ਸਾਹਮਣੇ ਆ ਰਿਹਾ ਹੈ। ਜਿਵੇਂ ਕਿ ਪ੍ਰਵਾਸੀ ਲੋਕ punjab ਦੇ ਵਿੱਚ ਇੰਨੀ ਵੱਡੀ ਗਿਣਤੀ ਹੋ ਰਹੀ ਹੈ ਕਿ ਹੱਦ ਹੀ ਟੱਪ ਗਈ ਯਾਰ। ਸਾਡੇ punjab ਦੇ ਵਿੱਚ ਜਿਹੜੇ ਕਿ ਨੌਜਵਾਨਾਂ ਨੂੰ ਕੰਮ ਮਿਲਣਾ ਚਾਹੀਦਾ, ਜਿਹੜੀਆਂ ਕਿ ਮਜ਼ਦੂਰਾਂ ਨੂੰ ਲੈ ਕੇ ਗੱਲਾਂ ਉੱਠਦੀਆਂ ਨੇ, ਇਹ ਬੜਾ ਗੰਭੀਰ ਮਸਲਾ ਹੁਣ ਸਾਹਮਣੇ ਆ ਰਿਹਾ ਹੈ, ਜਿਹੜਾ ਕਿ ਪਿੰਡਾਂ ਦੇ ਵਿੱਚ ਇੱਕ ਮੋਹਾਲੀ ਸ਼ਹਿਰ ਦੇ ਨਾਲ ਲੱਗਦਾ ਇੱਕ ਪਿੰਡ ਹੈ, ਜਿਹੜਾ ਨਾਮ ਹੈ ਮੁੱਧੋ ਸੰਗਤੀਆ। ਇਸ ਪਿੰਡ ਦੇ ਜਿਹੜੇ ਕਿ ਲੋਕ ਨੇ, ਉਹਨਾਂ ਨੇ ਇੱਕ ਮਤਾ ਪਾਸ ਕੀਤਾ ਹੈ। ਮਤਾ ਪਾਇਆ ਇਹ ਹੈ ਕਿ ਪ੍ਰਵਾਸੀ ਜਿਹੜੇ ਲੋਕ ਨੇ, ਇਹਨਾਂ ਨੂੰ ਸਾਡੇ ਪਹਿਲਾਂ ਮੋਟਰਾਂ ਤੇ ਰੱਖਦੇ ਸੀ ਲੋਕ, ਤੇ ਹੁਣ ਪਿੰਡਾਂ ਦੇ ਵਿੱਚ ਜਿਹੜਾ ਕਿ ਰਿਹਾਇਸ਼ ਕਰ ਲਈ ਹੈ। ਉਸ ਤੋਂ ਬਾਅਦ ਉਹ ਜਿਹੜੇ ਕਿ ਅੰਜਾਮ ਦਿੰਦੇ ਨੇ, ਜਿਵੇਂ ਕਿ ਉਹਨਾਂ ਨੇ ਦੱਸਿਆ ਕਿ ਇੱਕ ਕੁੜੀ ਨੂੰ ਕੱਢ ਕੇ ਲੈ ਗਿਆ ਕੋਈ ਭਈਆ, ਜਿਹੜਾ ਕਿ ਉਹਦਾ ਕੋਈ ਵੀ ਅਤਾ ਪਤਾ ਨਹੀਂ ਲੱਗਿਆ। ਜਿਵੇਂ ਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਵੀ punjab ਦੇ ਜਿਹੜੇ ਮਜ਼ਦੂਰ ਨੇ, ਇਹਨਾਂ ਨੂੰ ਕੰਮਕਾਜ ਨਹੀਂ ਮਿਲਦਾ। ਜਿਹੜੇ ਪ੍ਰਵਾਸੀ ਲੋਕ ਨੇ, ਉਹ ਯਾਰ ਇੱਥੇ ਕੋਠੀਆਂ ਪਾਈ ਜਾਂਦੇ ਨੇ, ਇੱਥੇ ਜਗ੍ਹਾ ਖਰੀਦੀ ਜਾਂਦੇ ਨੇ, ਪਲਾਟ ਖਰੀਦ ਕੇ ਰਹਿ ਰਹੇ ਨੇ। ਫਿਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਸਾਡੇ ਜਿਹੜੇ ਸ਼ਹਿਰਾਂ ਦੇ ਐਮਸੀ ਨੇ ਤੇ ਜਾਂ ਪਿੰਡਾਂ ਦੇ ਸਰਪੰਚ ਨੇ, ਇਹਨਾਂ ਨੇ ਵੋਟਾਂ ਦੇ ਯਾਰ ਕੱਲਾ ਵੋਟਾਂ ਦੀ ਹਲਕ ਜਾਂਦੇ ਨੇ ਯਾਰ, ਵੋਟਾਂ ਦੇ ਕਰਕੇ ਇਹਨਾਂ ਦੀਆਂ ਵੋਟਾਂ ਬਣਾਉਂਦੇ ਨੇ, ਇਹਨਾਂ ਦੇ ਆਧਾਰ ਕਾਰਡ ਬਣਾਉਂਦੇ ਨੇ ਵੀ ਸਾਨੂੰ ਆਉਣ ਵਾਲੇ ਟਾਈਮ ਦੇ ਵਿੱਚ ਇਹ ਵੋਟਾਂ ਪਾਉਣਗੇ। ਸੋ ਇਹ ਗਲਤ ਹੈ, ਕਿਤੇ ਨਾ ਕਿਤੇ ਆਪਣੇ ਮਜ਼ਦੂਰਾਂ ਨਾਲ, punjab ਦੇ ਲੋਕਾਂ ਨਾਲ ਧੱਕਾ ਹੋ ਰਿਹਾ। ਸੋ ਇਹ ਨਹੀਂ ਚਾਹੀਦਾ, ਕਿਉਂਕਿ ਮੈਂ ਹੁਣ ਅਪੀਲ ਕਰਦਾ ਸਾਡੇ ਜਿੰਨੇ ਪਿੰਡਾਂ ਦੇ ਲੋਕ ਸੁਣਦੇ ਨੇ, ਜਿਹੜੇ ਕਿ ਸਰਪੰਚ ਹੁੰਦੇ ਨੇ ਪਿੰਡਾਂ ਦੇ ਵਿੱਚ, ਤੇ ਇਹਨਾਂ ਲੋਕਾਂ ਨੂੰ ਵੀ ਅਪੀਲ ਆ, ਜਿਹੜੇ ਕੋਈ ਵੀ ਪਿੰਡ ਦਾ ਭੈਣ ਭਰਾ ਸੁਣ ਰਿਹਾ ਜਾਂ ਕੋਈ ਸ਼ਹਿਰ ਦਾ, ਮੈਂ ਸਾਰਿਆਂ ਦੀ ਗੱਲ ਕਰੂੰਗਾ ਬਾਰ-ਬਾਰ ਕਿ ਜਿਵੇਂ ਪਿੰਡ ਦਾ ਕੋਈ ਵਸਨੀਕ ਹੈ ਤਾਂ ਉਹ ਸਰਪੰਚ ਨੂੰ ਕਹੋ ਵੀ ਜੇ ਕੋਈ ਪਿੰਡ ਦੇ ਵਿੱਚ ਭਈਆ ਜਾਂ ਕੋਈ ਵੀ ਰਹਿੰਦਾ ਕਿਰਾਏ ਤੇ, ਪ੍ਰਵਾਸੀ ਬੰਦਾ ਹੈ, punjab ਦਾ ਨਹੀਂ ਹੈਗਾ, ਤਾਂ ਉਹ ਤੇ ਐਕਸ਼ਨ ਲਓ ਯਾਰ। ਪਿੰਡਾਂ ਦੇ ਵਿੱਚ ਜੇ ਅਗਰ ਇਸ ਤਰ੍ਹਾਂ ਆਪਾਂ ਮਤੇ ਪਾਵਾਂਗੇ ਤੇ ਆਪਣੇ ਮਜ਼ਦੂਰਾਂ ਦਾ ਹੱਲ ਫੇਰ ਨਿਕਲੂਗਾ punjab ਦਿਆਂ ਦਾ, ਕਿਉਂਕਿ ਇਸ ਤਰ੍ਹਾਂ ਤਾਂ ਯਾਰ ਹੌਲੀ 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 ਕਬਜ਼ੇ ਹੋ ਜਾਣਗੇ punjab ਤੇ ਇਹਨਾਂ ਭਈਆਂ ਦੇ। ਉਹ ਕਿਵੇਂ ਹੋ ਜਾਣਗੇ? ਜਿਵੇਂ ਕਿ ਹੁਣ ਆਪਣੇ ਲੋਕ ਨੇ punjab ਦੇ, ਇਹ ਛੱਡ ਛੱਡ ਕੇ ਆਪਦੇ ਪਿੰਡਾਂ ਸ਼ਹਿਰਾਂ ਨੂੰ ਯਾਰ ਖਾਲੀ ਕਰੀ ਜਾਂਦੇ, ਜਾਈ ਜਾਂਦੇ ਬਾਹਰਲੇ ਮੁਲਕਾਂ ਨੂੰ, ਤੇ ਆ ਕੇ ਭਈਏ ਇੱਥੇ ਡੇਰੇ ਲਾਈ ਜਾਂਦੇ ਨੇ ਯਾਰ ਬਾਈ। ਇੱਥੇ ਕਬਜ਼ੇ ਨਹੀਂ ਹੋ ਜਾਣਗੇ ਤਾਂ ਹੋਰ ਕੀ ਹੋਊਗਾ ਯਾਰ punjab ਦੇ ਵਿੱਚ? ਮੈਨੂੰ ਐਂ ਲੱਗਦਾ 5 ਸਾਲ ਤੋਂ ਬਾਅਦ ਭਈਆਂ ਦੇ ਜਵਾਕ ਖੇਡਿਆ ਕਰਨਗੇ ਆਪਣੀਆਂ punjab ਦੀਆਂ ਗਲੀਆਂ ਦੇ ਵਿੱਚ, ਕਿਉਂਕਿ ਹਰ ਰੇਹੜੀ ਦੇ ਉੱਤੇ ਭਈਆ, ਹਰ ਕੰਮ ਦੇ ਉੱਤੇ ਭਈਆ ਯਾਰ, ਸ਼ੈਲਰਾਂ ਤੋਂ ਲੈ ਕੇ ਝੋਨੇ ਲਾਉਣ ਤੋਂ ਲੈ ਕੇ ਹਰ ਪਾਸੇ ਭਈਆਂ ਨੂੰ ਮਤਲਬ ਪ੍ਰਮੋਟ ਕਰ ਰਹੀ ਹੈ ਆਪਣੀ ਕੌਣ? punjab ਦੀ ਜਨਤਾ। punjab ਦੇ ਜਿਹੜੇ ਜ਼ਿਮੀਂਦਾਰ ਨੇ, ਇਹ ਪ੍ਰਮੋਟ ਕਰਦੇ ਨੇ ਭਈਆਂ ਨੂੰ। ਉਹਨਾਂ ਨੂੰ ਵੀ ਬੇਨਤੀ ਆ ਵੀ ਤੁਸੀਂ ਆਪਣੇ ਭਾਈਚਾਰੇ ਤੋਂ ਕੰਮ ਲਓ, ਇਹਨਾਂ ਲੋਕਾਂ ਤੋਂ ਕੀ ਲੈਣਾ। ਜਦੋਂ ਮੁੜ ਕੇ ਕਿਸੇ ਦੀ ਕੁੜੀ ਕੱਢ ਕੇ ਲੈ ਜਾਂਦੇ ਨੇ ਜਾਂ ਕੋਈ ਹੋਰ ਕੋਈ ਅੰਜਾਮ ਦੇ ਦਿੰਦੇ ਨੇ, ਫਿਰ ਉਸ ਤੋਂ ਬਾਅਦ ਪਛਤਾਇਆ ਕੁਛ ਨਹੀਂ ਬਣਦਾ। ਬਾਈ lakha sidhana ਨੇ ਵੀ ਇਹੀ ਅਪੀਲ 20 ਵਾਰੀ ਕਰਤੀ ਵੀ ਭਾਈ ਇਸ ਗੱਲ ਨੂੰ ਸਮਝੋ ਕਿ ਸਾਡੇ punjab ਦੇ ਜਿਹੜੇ ਮੋਢੀ ਮਤਲਬ ਪਰਿਵਾਰ ਸੀ, ਉਹਨਾਂ ਨੂੰ ਤੁਸੀਂ ਕੰਮ ਦੇਣੋਂ ਹਟ ਗਏ ਆ, ਉਹਨਾਂ ਨੂੰ ਕੰਮ ਦਿਓ ਤਾਂ ਕਰਕੇ ਮਤਲਬ ਆਪਣੀ ਅੱਗੇ ਮਤਲਬ ਜਿਹੜੀ ਕਿ ਇਹ ਮਜ਼ਦੂਰਾਂ ਦਾ ਜਿਹੜਾ ਮਸਲਾ ਇਹ ਸੁਲਝ ਜੇ, ਕਿਉਂਕਿ ਮਜ਼ਦੂਰ ਜਿਹੜੇ punjab ਦੇ ਨੇ ਇੱਕ ਤਰ੍ਹਾਂ ਦਾ ਯਾਰ ਭੁੱਖਮਰੀ ਵਾਲੀ ਗੱਲ ਹੋ ਰਹੀ ਹੈ। ਜਿੰਨੇ ਕੰਮ ਨੇ ਸਾਰੇ ਭਈਆਂ ਕੋਲ ਨੇ, ਸਾਰੇ ਮੰਨ ਲਓ ਇਹਨਾਂ ਪ੍ਰਵਾਸੀ ਲੋਕਾਂ ਕੋਲ ਨੇ। ਆਪਣੇ ਜਿਹੜੇ ਮਜ਼ਦੂਰ ਨੇ ਉਹ ਬੇਕਾਮੇ ਮਤਲਬ ਕਰਤੇ ਆਪਣੇ ਲੋਕਾਂ ਨੇ। ਬੇਰੁਜ਼ਗਾਰੀ ਕਿਉਂ ਵਧੀ ਹੈ? ਬੇਰੁਜ਼ਗਾਰੀ ਤਾਂ ਹੀ ਵਧੀ ਆ ਜੇ ਆਪਣੇ ਲੋਕ ਉਹਨਾਂ ਨੂੰ ਪ੍ਰਮੋਟ ਕਰਦੇ ਨੇ, ਉਹਨਾਂ ਨੂੰ punjab ਦੇ ਵਿੱਚ ਲਿਆ ਕੇ ਆਪਣੀਆਂ ਮੋਟਰਾਂ ਤੇ ਆਪਣੇ ਘਰਾਂ ਦੇ ਵਿੱਚ, ਪਿੰਡਾਂ ਦੇ, ਸ਼ਹਿਰਾਂ ਦੇ ਵਿੱਚ ਬਿਠਾਉਂਦੇ ਨੇ। ਮੁੜ ਕੇ ਜਦੋਂ ਕੋਈ ਉਹ ਗੱਲਬਾਤ ਕਰਕੇ ਭੱਜ ਜਾਂਦੇ ਨੇ, ਫਿਰ ਉਹਨਾਂ ਦਾ ਪਤਾ ਵੀ ਨਹੀਂ ਲੱਗਦਾ। ਤਾਂ ਹੁਣ ਤੁਸੀਂ ਦੱਸੋ ਵੀ ਜਿਹੜਾ ਮੋਹਾਲੀ ਸ਼ਹਿਰ ਦੇ ਨਾਲ ਪਿੰਡ ਲੱਗਦਾ ਮੋਧੋ ਸੰਗਤੀਆ, ਉੱਥੇ SHO ਗਿਆ ਉੱਥੋਂ ਦਾ, ਜਿਹੜਾ ਕਿ ਉਹਨਾਂ ਨੂੰ ਮਤਲਬ ਥਾਣਾ ਲੱਗਦਾ, ਉਹ ਜਾ ਕੇ ਉਹਨਾਂ ਨੂੰ ਕਹਿੰਦਾ ਵੀ ਤੁਸੀਂ ਇਹ ਮਤਾ ਪਾਸ ਕਿਵੇਂ ਕਰ ਸਕਦੇ ਹੋ? ਵੀ ਹੁਣ ਇਹ ਗੱਲ ਇੱਥੇ ਆਉਂਦੀ ਹੈ ਵੀ ਯਾਰ SHO ਨੂੰ ਕਿਹਨੇ ਅਧਿਕਾਰ ਦਿੱਤਾ ਵੀ ਤੂੰ ਕਿਵੇਂ ਰੋਕ ਦੇਂਗਾ ਬਾਈ ਪਿੰਡ ਦੇ ਲੋਕਾਂ ਦੀ ਜਿਹੜੀ ਰਾਏ ਆ, ਉਹ ਤਾਂ ਫਿਰ ਇੱਕ ਮਤਲਬ ਜਿਵੇਂ ਕਹਿੰਦੇ ਨੇ ਜਨਤਾ ਦੀ ਅਦਾਲਤ ਸਾਰਿਆਂ ਨਾਲੋਂ ਵੱਡੀ ਹੁੰਦੀ ਹੈ। ਸੋ ਇਸ ਕਰਕੇ ਬੇਨਤੀ ਹੈ ਸਾਰੇ ਪੰਜਾਬੀਆਂ ਨੂੰ ਵੀ ਕਿਤੇ ਵੀ ਭਈਆ ਭੁਈਆ ਕੋਈ ਵੀ ਆ, ਅਸੀਂ ਤਾਂ ਇੱਥੋਂ ਤੇ ਕਵਾਂਗੇ ਯਾਰ ਵੀ ਜੇ ਕੋਈ ਮੰਨ ਲਓ ਭਈਆ ਜਾਂ ਕੋਈ ਆਪਣੇ punjabi ਨੂੰ ਤੰਗ ਕਰਦਾ, ਫੈਂਟ ਦਿਆ ਕਰੋ। ਕਿਉਂ? ਕਿਉਂਕਿ ਪ੍ਰਵਾਸੀ ਲੋਕ ਯਾਰ ਸਾਡੇ punjab ਦੇ ਲੋਕਾਂ ਨੂੰ ਕੁੱਟਦੇ ਮਾਰਦੇ ਨੇ। ਜਿੱਥੇ ਕੋਈ ਇਹਨਾਂ ਨੂੰ ਹੁਣ ਲੁਧਿਆਣੇ ਚ ਲਾ ਲਓ, ਇੱਕ punjabi ਨਾਲ ਕੋਈ ਗੱਲਬਾਤ ਹੋ ਜਾਂਦੀ ਹੈ, ਉੱਥੇ ਕੀੜਿਆਂ ਵਾਂਗੂ ਇਕੱਠੇ ਹੋ ਜਾਂਦੇ ਨੇ ਭਈਏ। ਫੇਰ ਬਾਈ ਜੇ ਅਗਰ ਹੁਣ ਆਪਣੇ ਲੋਕ ਕੋਈ ਜ਼ੁਲਮ ਕਰਦੇ ਨੇ, ਮਾੜਾ ਮੋਟਾ ਕੁਝ ਕਹਿੰਦੇ ਨੇ, ਤਾਂ ਕਹਿੰਦੇ ਵੀ ਇਹ ਐਂ ਕਰਦੇ ਨੇ ਯਾਰ। ਤੇ ਹੁਣ ਬਾਹਰਲੀਆਂ ਸਟੇਟਾਂ ਤੇ ਲਾ ਲਓ, ਇਹ ਤਾਂ ਆ ਕੇ ਇੱਥੇ ਕੋਠੀਆਂ ਖਰੀਦ ਕੇ ਰਹੀ ਜਾਂਦੇ ਨੇ। ਬਾਹਰਲੀਆਂ ਸਟੇਟਾਂ ਦੇ ਵਿੱਚ ਕੋਈ ਇਜਾਜ਼ਤ ਨਹੀਂ punjab ਦੇ ਲੋਕਾਂ ਨੂੰ ਜਾਂ ਕਿਸੇ ਹੋਰ ਨੂੰ ਵੀ ਕੋਈ ਜ਼ਮੀਨ ਲੈ ਕੇ ਰਹਿ ਸਕਦਾ ਜਾਂ ਕਿਰਾਏ ਤੇ ਵੀ ਕੋਈ ਨਹੀਂ ਰਹਿਣ ਦਿੰਦਾ ਯਾਰ। ਤਾਂ ਹੁਣ ਗੱਲ ਇਹੀ ਆਉਂਦੀ ਹੈ ਵੀ ਜਿਹੜਾ ਵੀ ਕੋਈ ਪਿੰਡ ਦੇ ਵਿੱਚ ਰਹਿੰਦਾ, ਪਿੰਡ ਦੇ ਲੋਕਾਂ ਨੂੰ ਅਪੀਲ ਆ, ਸਰਪੰਚਾਂ ਨੂੰ ਖਾਸ ਕਰਕੇ ਆ, ਜਾਂ ਕੋਈ MC ਆ ਸ਼ਹਿਰਾਂ ਦੇ ਵਿੱਚ, ਪਿੰਡ ਦਾ ਸਰਪੰਚ ਹੁੰਦਾ, ਸ਼ਹਿਰ ਦਾ MC ਹੁੰਦਾ, ਇੱਕ ਹੀ ਚੀਜ਼ ਹੁੰਦੀ ਹੈ। ਜਿਹੜੇ ਵੀ ਪਿੰਡਾਂ ਸ਼ਹਿਰਾਂ ਵਾਲੇ ਤੁਸੀਂ ਸੁਣਦੇ ਹੋ ਤੇ ਇਸ ਗੱਲ ਤੇ ਮਤੇ ਪਾਓ, ਇਹਨਾਂ ਨੂੰ ਉਠਾਓ ਯਾਰ। ਇਹ ਤਾਂ ਇਸ ਤਰ੍ਹਾਂ ਕਰਕੇ ਤਾਂ ਬੇੜਾ ਗਰਕ ਹੋ ਜਾਊ ਆਪਣੇ punjab ਦਾ, ਕੋਈ ਕੰਮਕਾਜ ਨਹੀਂ ਮਿਲਣਾ, ਲੋਕ ਭੁੱਖੇ ਮਰਨੇ। ਇਸੇ ਕਰਕੇ punjab ਦੇ ਲੋਕ ਤੰਗ ਨੇ ਸਰਕਾਰਾਂ ਤੋਂ। ਅਗਲਾ ਕਹਿੰਦਾ ਜੀ ਬੇਰੁਜ਼ਗਾਰੀ ਹੈ, ਬੇਰੁਜ਼ਗਾਰੀ ਹੋਵੇ ਨਾ ਯਾਰ, ਬਾਹਰੋਂ ਲਿਆ ਲਿਆ ਕੇ ਇੱਥੇ ਵਾੜੀ ਜਾਂਦੇ ਹੋ ਯਾਰ ਭਈਆਂ ਨੂੰ, ਆਪਣੇ ਲੋਕ ਭੁੱਖੇ ਮਰੀ ਜਾਂਦੇ ਆ। ਸੋ ਇਸ ਗੱਲ ਤੇ ਬਾਈ ਧਿਆਨ ਕਰੋ ਯਾਰ ਮਾੜਾ ਮੋਟਾ ਯਾਰ, ਕਿਉਂਕਿ ਆਪਣੇ punjab ਦੇ ਲੋਕ ਆ ਯਾਰ, ਜਦੋਂ ਮੰਨ ਲਓ ਇੱਥੇ ਜੰਮੇ ਪਲੇ ਆ, ਆਪਣੇ ਆਪ ਤੇ ਤਾਂ ਆਪਾਂ ਯਕੀਨ ਕਰ ਲੈਂਦੇ ਆ।
ਜਿਵੇਂ ਮੰਨ ਲਓ ਪਹਿਲਾਂ ਕੋਈ ਪਰਿਵਾਰ ਜ਼ਿਮੀਂਦਾਰ ਦਾ ਬਾਹਰ ਜਾਂਦਾ ਕੋਈ ਵਿਆਹ ਸ਼ਾਦੀ, ਅਗਲਾ ਕਹਿੰਦਾ ਯਾਰ ਕੁੜੀਆਂ ਕਤਰੀਆਂ ਜੇ ਕੋਈ ਘਰੇ ਵੀ ਹੈਗਾ ਤਾਂ ਅਗਲਾ ਕਹਿੰਦਾ ਪਰਿਵਾਰ ਕੋਲੇ ਯਾਰ ਆਪਣਾ ਸੀਰੀ ਸਾਂਝੀ ਜਿਹੜਾ ਕੋਈ ਬੰਦਾ ਹੁੰਦਾ ਸੀ ਵੀ ਉਹ ਹੈਗਾ ਯਾਰ ਕੋਈ ਗੱਲ ਨਹੀਂ, ਭਰੋਸਾ ਕਰਦੇ ਸੀ, ਉਹ ਭਰੋਸਾ ਰੱਖਦੇ ਵੀ ਸੀ ਲੋਕ, ਠੀਕ ਹੈ। ਆ ਹੁਣ ਭਈਆਂ ਤੇ ਕਿਵੇਂ ਯਕੀਨ ਕਰ ਲਓਗੇ ਯਾਰ ਵੀ ਸਾਡਾ ਬੰਦਾ ਇਹ ਯਾਰ ਇਹ ਜਾਂ ਉਹ ਆ, ਇਹਦੇ ਸਹਾਰੇ ਤੇ ਅਸੀਂ ਕਿਸੇ ਧੀ ਭੈਣ ਨੂੰ ਜਾਂ ਛੱਡ ਜਾਓਗੇ? ਨਹੀਂ ਛੱਡ ਸਕਦੇ, ਕਿਉਂਕਿ ਇਹਨਾਂ ਲੋਕਾਂ ਦਾ ਕੋਈ ਅਤਾ ਨਹੀਂ ਪਤਾ ਨਹੀਂ ਹੁੰਦਾ। ਇਹੀ ਗੱਲ ਹੋਈ ਆ ਹੁਣ ਉੱਥੇ ਪਿੰਡ ਦੇ ਵਿੱਚ, ਇਸੇ ਕਰਕੇ ਮਤੇ ਪਏ ਨੇ। ਜਿਹੜੀਆਂ ਇਹਨਾਂ ਦੀਆਂ ਜਨਾਨੀਆਂ ਨੇ ਉਹ ਜਿਸਮ ਫਰੋਸ਼ੀ ਦਾ ਧੰਦਾ ਚਲਾਉਂਦੀਆਂ ਨੇ ਯਾਰ, ਪਿੰਡ ਦੇ ਵਿੱਚ ਕੀ ਗੰਦ ਨਹੀਂ ਪੈਂਦਾ ਫਿਰ?